ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਸਟਾਰਟਿੰਗ I think time ਹੋ ਗਿਆ ਨੌਂ ਵਜੇ ਦਾ, ਤੇ ਹੁਣ ਬਸ ਸਟਾਰਟਿੰਗ ਨੌਂ ਵੱਜ ਹੀ ਜਾਂਦੇ, ਨੌਂ ਤੋਂ ਦਸ ਦੇ ਵਿੱਚ ਵਿੱਚ ਸਟਾਰਟਿੰਗ ਹੁੰਦੀ ਰੋਜ਼। ਤੇ ਲਓ ਜੀ, ਹੁਣ ਬਸ ਨਾ ਅੱਜ ਮੈਂ ਕਹਿੰਦਾ ਥੋੜ੍ਹਾ ਜਿਹਾ ਘੰਟੇ ਕੁ ਤੱਕ ਆਪਾਂ ਜੱਪ ਨੂੰ ਨਵਾਵਾਂਗੇ, ਦਸ ਸਾਢੇ ਦਸ ਨਵਾਵਾਂਗੇ ਸਿਰ। ਤੇ ਅੱਜ ਮੈਂ ਬੈੱਡ ਖੋਲੂੰਗੀ। ਕੱਲ੍ਹ ਤੁਹਾਨੂੰ ਦਿਖਾਈ ਸੀ ਕੁਛ ਕੁ ਵਰੀ ਦੇ ਸੂਟ, ਕੁਛ ਕੁ ਮੈਨੂੰ ਲੱਗਦਾ ਇੱਧਰ ਹੋਣਗੇ। ਨਾਲੇ ਤਾਂ ਇੱਧਰੋਂ ਮੈਂ ਸੈਟਿੰਗ ਕਰ ਲੂੰਗੀ ਕੱਪੜਿਆਂ ਦੀ, ਤੇ ਨਾਲੇ ਮੈਂ ਮੈਂ ਜਿਹੜਾ ਬ੍ਰੇਕਫਾਸਟ ਕਰਨਾ ਹੈਗਾ, ਕੱਪੜੇ ਵਗੈਰਾ ਦੀ ਸੈਟਿੰਗ ਕਰਾਂਗੇ। ਹੁਣ ਅੱਜ ਮੈਂ ਤਾਂ ਨਹੀਂ ਕਮਰੇ ਦੇ ਵਿੱਚ ਝਾੜੂ ਪੋਚਾ ਬਿਲਕੁਲ ਵੀ ਨਹੀਂ ਕਰਿਆ ਇਹਦੇ ਵਿੱਚ ਮੈਂ, ਕਿਉਂਕਿ ਇਸ ਕਮਰੇ ਤੇ ਅੱਜ ਮੈਂ ਕਰਨੀ ਆ ਸੈਟਿੰਗ। ਇਸ ਕਰਕੇ ਮੈਂ ਕਮਰੇ ਨੂੰ ਬਿਲਕੁਲ ਵੀ ਛੇੜਿਆ ਨਹੀਂ ਹੈਗਾ, ਉਵੇਂ ਹੀ ਖਲਾਰਾ ਖਲੂਰਾ ਕੋਈ ਚੱਕਿਆ ਨਹੀਂ ਹਜੇ ਤੱਕ ਮੈਂ, ਕਿਉਂਕਿ ਮੈਂ ਇਹਦੀ ਸੈਟਿੰਗ ਕਰਨੀ ਅੱਜ ਕਮਰੇ ਦੀ। ਬੈੱਡ ਖੋਲੂੰਗੀ ਨਾ, ਫਿਰ ਖਲਾਰਾ ਪੈ ਜੂ, ਚਾਦਰ ਚੂਦਰ ਸਭ ਚੇਂਜ ਕਰੂੰਗੀ ਸਾਰਾ ਕੁਛ। ਤੇ ਅੱਜ ਬਣਾਉਣੀ ਆਪਾਂ ਕੜ੍ਹੀ ਵੀ, ਤੇ ਆਪਾਂ ਤੇ ਮੈਂ ਬ੍ਰੇਕਫਾਸਟ ਕਰੂੰਗੀ ਸਾਢੇ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਕਰੂੰ, ਭੁੱਖ ਲੱਗੂ ਜਦੋਂ। ਤੋਂ ਪਹਿਲਾਂ ਮੇਰਾ ਇਰਾਦਾ ਕਿ ਮੈਂ ਨਾ ਸਮਾਨ ਕੱਢਾਂ ਇੱਧਰੋਂ, ਕੱਪੜਿਆਂ ਦੀ ਕੱਪੜਿਆਂ ਦੀ ਸੈਟਿੰਗ ਕਰਨੀ ਸ਼ੁਰੂ ਕਰਾਂ। ਕਮਰੇ 'ਚ ਫੁੱਲ ਖਲਾਰਾ ਪਾਇਆ ਹੋਇਆ ਮੈਂ। ਇਹ ਤੋਂ ਪਹਿਲਾਂ ਮੈਂ ਖਲਾਰੇ ਪਾਉਣ ਤੇ ਹੀ ਆ, ਸਹੀ ਦੱਸਾਂ ਤਾਂ। ਹੁਣ ਸਮੇਟੂੰਗੀ। ਹੁਣ ਮੈਂ ਮਾਈਕ ਉਹ ਚੱਕ ਕੇ ਲਿਆਉਂਦੀ ਸਾਰਾ ਸਿਸਟਮ ਜਿਹਾ। ਉਹ ਵੇਖੋ ਕਿਵੇਂ ਸਾਰਾ ਮੈਸੀ ਮੈਸੀ ਹੋਇਆ ਪਿਆ। ਤੇ ਫਿਰ ਆਪਾਂ ਕਰਦੇ ਆ ਸਟਾਰਟਿੰਗ, ਬਸ ਹੋ ਗਈ ਆ, ਤੇ ਆਪਾਂ ਕੰਟੀਨਿਊ ਕਰਦੇ ਆ। ਤੇ ਲਓ ਜੀ, ਮੈਂ ਤਾਂ ਨਾ ਤੁਹਾਨੂੰ ਮੈਂ ਮੇਰੀ ਸੱਚਾਈ ਦੱਸਦੀ, ਮੈਂ ਕਦੇ ਵੀ ਜਦੋਂ ਕੰਮ ਕਰਦੀ ਨਾ, ਮੈਂ ਫੁੱਲ ਖਲਾਰਾ ਪਾ ਕੇ ਕਰਦੀ ਹਾਂ। ਮੈਨੂੰ ਨਹੀਂ ਮਜ਼ਾ ਆਉਂਦਾ, ਐਂ ਸਵਾਦ ਜਿਹਾ ਨਹੀਂ ਆਉਂਦਾ। ਅੱਧਾ ਕੁ ਕੰਮ ਕਰ ਲਓ, ਅੱਧਾ ਕੁ ਛੱਡ ਦੋ ਹਨਾ। ਆਹ ਕੀ ਕੁਛ ਪਿਆ ਹੋਇਆ ਸਾਰਾ ਨਾ ਬੈੱਡ ਵੀ। ਚਲੋ ਜੀ, ਸਭ ਤੋਂ ਪਹਿਲਾਂ ਮੇਰੇ ਵਰੀ ਦਾ ਸੂਟ ਦਿਖਾਣੀ, ਗਰਮੀ ਵਾਲਾ, ਬੜਾ ਸੋਹਣਾ, ਜਸਟ ਇੱਕ ਵਾਰ ਵੇਅਰ ਕਰਿਆ ਹੋਇਆ। ਇਹ ਮੈਂ ਲਾਈਟ ਕਲਰ ਚ ਲਿਆ ਸੀ, ਉਦੋਂ ਬਈ ਮੈਂ ਪਤਲੀ ਸੀ। ਤੁਹਾਨੂੰ ਇਹ ਵੀ ਗੱਲ ਦੱਸਾਂ ਕਿ ਵੇਅਰ ਕੀ ਕਰਾਂ। ਹੁਣ ਮੈਨੂੰ ਇਦਾਂ ਹੁੰਦਾ, ਵੇਖੋ ਕਿੰਨਾ ਜਮਾਂ ਮਤਲਬ ਪਤਲੀ ਆ, ਥੱਲੇ ਕਢਾਈ ਕਰੀ ਹੋਈ, ਬਹੁਤ ਸੋਹਣੀ ਕਢਾਈ ਕਰੀ ਹੋਈ ਆ। ਇਹ ਮੇਰਾ ਵਰੀ ਚ ਮੈਂ ਗਰਮੀ ਵਾਲੇ ਅੱਧੇ ਸੂਟ ਬਣਾਏ ਸੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਉਹ ਸੂਟ ਗਰਮੀ ਵਾਲੇ ਚ। ਤੇ ਨਾ ਇਹ ਸੂਟ ਮੈਂ ਜਸਟ ਇੱਕ ਵਾਰ ਪਾਇਆ ਤੇ ਮੈਂ ਨਾ ਖੁੱਲਾ ਨਹੀਂ ਕਰਾਉਂਦੀ। ਕਿਉਂ ਕਰਾਵਾਂ? ਮੈਂ ਕਿਹਾ ਖੁੱਲੇ ਕਰਾ ਕਰਾ ਕੇ ਨਾ ਜਿਹੜੇ ਮਹਿੰਗੇ ਸੂਟ ਹੁੰਦੇ ਆ, ਸਿਸਟਮ ਖਰਾਬ ਹੋ ਜਾਂਦਾ। ਤੇ ਸੂਟ ਮੇਰਾ ਕਾਫੀ ਮਹਿੰਗਾ ਹੈਗਾ। ਮਹਿੰਗੇ ਸੂਟਾਂ ਦੀ ਡੰਡ ਲੈ ਜਾਂਦੀ ਹੈ ਵਾਰ-ਵਾਰ ਖੋਲਣ ਤੇ। ਘਰ ਵਾਲੇ ਹੋਰ ਗੱਲ ਹੁੰਦੀ, ਜਿਹੜੇ ਆਪਾਂ ਘਰੇ ਘੁਰੇ ਪਾਉਣੇ ਜਾਂ ਕਿਵੇਂ, ਉਹਨਾਂ ਦੀ ਡੰਡ ਲੈ ਜੇ ਕੋਈ ਗੱਲ ਨਹੀਂ, ਹੋਰ ਗੱਲ ਹੁੰਦੀ ਹੈ। ਪਰ ਜਿਹੜੇ ਨਵੇਂ ਖਰਾਬ ਹੋ ਜਾਂਦੇ ਨਾ, ਉਹ ਗਲਤ ਗੱਲ ਆ। ਤੇ ਆਹ ਦੀ ਸਲਵਾਰ ਆ, ਹਾਏ ਕੀ ਵੱਜਾ। ਲਓ ਜੀ, ਆਹ ਇਹਦੀ ਸਲਵਾਰ ਹੈ, ਜੋ ਕਿ ਮੇਰੇ ਨਾਲੇ ਨੂਲੇ ਤਾਂ ਸਭ ਚ ਪਾਏ ਹੋਏ ਆ। ਇਹ ਸੂਟ ਮੈਂ ਜਸਟ ਇੱਕ ਵਾਰ ਵੇਅਰ ਕੀਤਾ, ਮੈਂ ਇੱਦਾਂ ਹੀ ਰੱਖ ਲਿਆ ਕਿ ਕਦੇ ਤਾਂ ਪੂਰਾ ਆਊਗਾ, ਇਹ ਤਾਂ ਨਹੀਂ ਜਮਾ ਹੀ ਨਹੀਂ ਆਉਂਦਾ। ਨੀਵਾਂ ਹੈਗਾ ਵੈਸੇ ਵੀ, ਕੋਈ ਤਾਂ ਟੈਨਸ਼ਨ ਨਹੀਂ, ਲਾਈਟ ਜਿਹਾ ਸ਼ੇਡ ਆ। ਦੁਪੱਟਾ ਬਹੁਤ ਸੋਹਣਾ ਦਾ, ਟੈਬੀ ਦਾ ਦੁਪੱਟਾ ਦੇਖੋ, ਸਾਰਾ ਵਰਕ ਕੀਤਾ ਹੋਇਆ, ਤਾਂ ਕਰਕੇ ਥੋੜਾ ਕੋਸਟਲੀ ਹੈ। ਸਾਰਾ ਵਰਕ ਕੀਤਾ ਹੋਇਆ, ਨਿਊ ਆ ਬਿਲਕੁਲ, ਜਦੋਂ ਲਿਆ ਹੀ ਇੱਕ ਵਾਰ। ਬਾਹਲੀ ਸੋਹਣੀ ਕਢਾਈ ਕਰੀ ਹੋਈ ਹੈ ਤੇ ਤੇ ਮੈਂ ਸੂਟ ਏਦਾਂ ਹੀ ਸਾਂਭ ਕੇ ਰੱਖ ਲਿਆ ਉਹਦਾ।
ਲਓ ਜੀ, ਪਾਇਆ ਮੇਰਾ ਜਦੋਂ ਸੀਗਾ ਮੈਂ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀ ਸੂਟ, ਮੈਨੂੰ ਪਤਾ। ਇੱਕ ਵਾਰੀ ਪਾਇਆ, ਇੱਕ ਤੋਂ ਵਾਰ ਦੋ ਵਾਰੀ ਵੀ ਨਹੀਂ ਪਾਇਆ, ਇੱਕ ਵਾਰੀ ਪਾਇਆ। ਲਓ ਜੀ, ਇਹ ਮੇਰਾ ਵਰੀ ਦਾ ਸੂਟ ਹੈ। ਇਹਨੂੰ ਨਾ ਆਪਾਂ ਤੁਹਾਨੂੰ ਦੱਸਿਆ ਸਟੋਰੇਜ ਬੈਗਾਂ 'ਚ ਹੀ ਰੱਖਦੇ ਹਾਂ ਹੁਣ ਆਪਾਂ ਨਵੇਂ ਸੂਟ ਆ, ਨਾਲੇ ਸਾਂਭਣੇ ਸੌਖੇ ਆ ਨਾ, ਨਾਲੇ ਪਤਾ ਲੱਗ ਜਾਂਦਾ ਸਟੋਰੇਜ ਬੈਗ ਦੇ ਵਿੱਚ ਕਿ ਕਿਹੜਾ ਕੱਪੜਾ ਕਿੱਥੇ ਪਿਆ ਆਪਣਾ। ਮੈਂ ਤਾਂ ਇਹ ਸੋਚਿਆ। ਲਓ ਜੀ, ਸੈਕਿੰਡ ਸੂਟ ਵਿਖਾਨੇ ਵਰੀ ਦਾ, ਗਰਮੀ ਵਾਲਾ। ਲੋਨ ਲੱਗ ਉਹਦੇ ਲੋਨ ਲਈ ਨਹੀਂ ਲੱਗੀ ਸੀ, I think ਨਾ ਨਹੀਂ ਲੱਗੀ ਸੀ, ਇਹਦੇ ਲੋਨ ਲੱਗੀ ਹੋਈ ਆ। ਇਹ ਵੀ ਵਰੀ ਦਾ ਸੂਟ ਆ ਮੇਰਾ, ਦੇਖੋ। ਉਦੋਂ ਮੈਂ ਪਤਲੀ ਸੀ, ਆ ਦੇਖੋ ਕਿੰਨੇ ਪਤਲੀ, ਤਾਂ ਹੀ ਮੈਂ ਹੁਣ ਖਰਾਬ ਨਹੀਂ ਕਰਦੀ ਪਾਉਣ ਨੂੰ। ਮੈਂ ਹੁਣ ਕਿੰਨੇ ਮਰਜ਼ੀ ਕੱਢ ਕੱਢ ਸੂਟ ਪਾ ਸਕਦੀ ਗਰਮੀ ਦੇ ਵਿੱਚ। ਮੇਰੇ ਕੋਲ ਕਲੈਕਸ਼ਨ ਮੇਰੇ ਕੋਲ ਕਲੈਕਸ਼ਨ ਬਹੁਤ ਆ ਕੱਪੜੇ ਦੀ, ਪਰ ਮੈਂ ਕਿਉਂ ਨਹੀਂ ਪਾਉਂਦੀ? ਕਿਉਂਕਿ ਮੈਂ ਚਾਹੁੰਦੀ ਹਾਂ ਕਿ ਕਿਉਂ ਆਪਾਂ ਖਰਾਬ ਕਰਨੇ, ਹਨਾ। ਹੁਣ ਆਹ ਦੇਖੋ ਸੂਟ ਮੇਰੇ, ਬੜਾ ਸੋਹਣਾ ਸੂਟ ਹੈ। ਇੱਕ ਕਢਾਈ ਬਹੁਤ ਸੋਹਣੀ ਹੈ, ਕਢਾਈਆਂ ਦਾ ਹੀ ਹੁੰਦਾ, ਕਢਾਈ ਬਹੁਤ ਸੋਹਣੀ ਇਹਦੀ। ਇੱਕ ਘੇਰੇ ਤੇ ਆ ਗਿਆ, ਆਹ ਮੋਢੇ ਜੇ ਤੇ ਆ ਗਿਆ, ਬਾਹਾਂ ਤੇ ਆ ਗਿਆ। ਇਹ ਵੀ ਮੇਰਾ ਸੂਟ ਹੈ ਜਿਹੜਾ ਵਰੀ ਦਾ ਹੀ ਹੈ, ਕੋਸਟਲੀ ਹੈ। ਦੋ ਤਿੰਨ ਦਿਨ ਤਾਂ ਹੁਣ ਚਲੋ ਵਰੀ ਦੇ ਸੂਟ ਅੱਜ ਸ਼ਾਇਦ ਨਿਬੜ ਜਾਣਗੇ, ਤੁਹਾਨੂੰ ਦਿਖਾ ਦੂੰਗੀ ਸਾਰੇ, ਇੱਕ ਅੱਧਾ ਜਿਹੜਾ ਰਹਿ ਗਿਆ ਰਹਿ ਗਿਆ। ਤੇ ਇਹ ਆਪਾਂ ਸਾਂਭ ਕੇ ਰੱਖੇ ਹੋਏ ਆ ਸੂਟ, ਖਰਾਬ ਕਰਨ ਦਾ ਕੋਈ ਫਾਇਦਾ ਨਹੀਂ, ਖੁੱਲੇ ਵਾਰ-ਵਾਰ ਕਰਾਉਂਗੇ ਛਿੱਜ ਜਾਂਦੇ ਫਿਰ, ਹਨਾ, ਲੋੜ ਹੀ ਨਹੀਂ, ਏਦਾਂ ਹੀ ਰੱਖ ਲਓ। ਲਾਈਟ ਜੇ ਕਲਰ ਆ ਇਹਨਾਂ ਦਾ, ਕੀ ਹੈ, ਜਦੋਂ ਮਰਜ਼ੀ ਪੈ ਸਕਦੇ ਆ। ਆਹ ਹੈਗੀ ਸਲਵਾਰ ਇਹਦੀ, ਇਹ ਨਾ ਕੱਪੜਾ ਜਿਹੜਾ ਚੈੱਕ ਜੇ ਚ ਹੈ ਗਰਮੀ ਵਾਲੇ ਸਾਰੇ। ਤੇ ਇਹਦਾ ਦੁਪੱਟਾ ਉਦੋਂ ਸੋਹਣਾ ਦੇਖੋ, ਪਿਓਰ ਚਨੂਨ ਦਾ ਦੁਪੱਟਾ ਹੈ ਤੇ ਇਹਦੇ ਵਿੱਚ ਵੀ ਸਾਰੇ ਵਰਕ ਹੈ। ਐ ਨਹੀਂ ਕਿ ਜਮਾਂ ਹੀ ਸਿੰਪਲ ਲਏ ਸੀ ਮੈਂ, ਕਾਟਨ ਦੇ ਜਿਵੇਂ ਕਹਿ ਦਈਏ ਆਪਾਂ, ਦੁਪੱਟੇ ਹੈਵੀ ਸੀ, ਹੈਗੇ ਸੀ ਸਾਰੇ ਆਪਣੇ। ਬਾਹਲੇ ਕੋਸਟਲੀ ਦਾ ਸੂਟ ਮੈਂ ਬਣਾਏ ਵੀ ਨਹੀਂ ਸੀ, ਐਵੇਂ ਕਵਾਂ ਮੈਂ ਤੁਹਾਨੂੰ। ਮੈਂ ਬਾਹਲੇ ਸੂਟ ਕੋਸਟਲੀ ਨਹੀਂ ਬਣਾਏ ਸੀ ਵਿਆਹ ਸ਼ਾਦੀ 'ਚ, ਲੋੜ ਤੋਂ ਜ਼ਿਆਦਾ ਜਿਵੇਂ ਕਹਿ ਦਿੰਦੀਆਂ ਕੁੜੀਆਂ, ਲਾਲਚ ਤੱਕ ਲੈਂਦੀਆਂ ਨੇ ਨਾ ਮਾਂ ਪਿਓ ਦਾ ਜਾਂ ਇੱਧਰੋਂ, ਨਹੀਂ ਮੈਂ ਉਹ ਕੰਮ ਨਹੀਂ ਕਰਿਆ ਸੀ। ਮੇਰੇ ਸੂਟ ਬਿਲਕੁਲ ਮੀਡੀਅਮ ਸਾਈਜ਼ 'ਚ ਬਣਾਏ ਹੋਏ ਆ ਮੇਰੇ। ਬਸ ਇੱਕ ਰੈੱਡ ਸੂਟ ਜ਼ਿਆਦਾ ਹੈਵੀ ਬਣਾਇਆ ਜਿਹੜਾ, ਉਹ ਮਹਿੰਗਾ ਬਣਾਇਆ ਮਾੜਾ ਜਿਹਾ, ਬਾਕੀ ਕੋਈ ਵੀ ਮਹਿੰਗਾ ਨਹੀਂ ਮੇਰਾ। ਬਾਹਲੇ ਮਹਿੰਗੇ ਜਿਵੇਂ ਹੁੰਦੇ ਆ, ਬੜੇ ਜ਼ਿਆਦਾ ਮਹਿੰਗੇ ਨਹੀਂ, ਚਾਰ ਹਜ਼ਾਰ ਤੱਕ ਹੀ ਹੈ ਬਸ ਮੇਰੇ ਸੂਟ। ਇੱਕ ਬਸ ਰੈੱਡ ਬਣਿਆ ਮੈਨੂੰ ਲੱਗਦਾ ਸੱਤ ਹਜ਼ਾਰ ਦਾ, ਸੱਤ ਹਜ਼ਾਰ ਦਾ ਇੱਥੇ। ਬਾਕੀ ਹੋਰ ਕੋਈ ਵੀ ਸੂਟ ਮੈਂ ਮਹਿੰਗਾ ਨਹੀਂ ਬਣਾਇਆ ਸੀ ਐਵੇਂ, ਹਨਾ। ਆ ਵੀ ਸੱਚ ਮੇਰੀ ਵਰੀ ਦਾ ਸੂਟ ਹੀ ਆ, ਦੱਸਣਾ ਭੁੱਲ ਗਈ ਸੱਚਾ, ਪਾਇਆ ਜਾਂ ਨਹੀਂ ਵੀ ਮੇਰਾ ਵਰੀ ਦਾ ਸੂਟ। ਤੇ ਹੋਰ ਦਿਖਾ ਦਿੰਦੇ ਆਪਾਂ ਵਰੀ ਦੇ ਸੂਟ ਸਾਂਭਣ ਵਾਲੇ ਸਾਂਭ ਲਈਏ ਪਹਿਲਾਂ, ਮੇਰਾ ਇਰਾਦਾ। ਗਰਮੀ ਸਟਾਕ ਜਿਵੇਂ ਮੈਨੂੰ ਲੱਗਦਾ ਇਹਦੇ ਚ ਗਰਮੀ ਸਟਾਕ ਹੋਰ।
ਹਾਂਜੀ, ਹੈਗਾ ਇਹ 'ਚ ਵੀ ਸੂਟ ਗਰਮੀਆਂ ਦੇ। ਆ ਰਿਹਾ ਵਰੀ ਵਾਲਾ ਸੂਟ ਇੱਕ ਹੋਰ ਨਿਕਲਿਆ। ਇਹ ਨਵੇਂ ਸੂਟ ਆ ਜਿਹੜੇ ਮਤਲਬ ਮੈਂ ਇੱਕ ਇੱਕ ਦੋ ਦੋ ਵਾਰੀ ਵੇਅਰ ਕੀਤੇ ਹੋਏ ਆ। ਇਹ ਮੇਰਾ ਪਲਾਜੋ ਸੂਟ ਹੈ ਯੈਲੋ ਕਲਰ ਦਾ, ਬਹੁਤ ਹੀ ਜ਼ਿਆਦਾ ਸੋਹਣੀ ਕਢਾਈ ਹੈ ਤੇ ਮੈਂ ਖੋਲਦੀ ਨਹੀਂ ਬਾਰ ਬਾਰ ਨਾ, ਕਰਨਾ ਬਹੁਤ ਔਖਾ ਲੱਗਦਾ। ਇਹਦੇ ਨਾਲ ਮੇਰਾ ਹੈਗਾ ਪਲਾਜ਼ੋ। ਇਹ ਵੀ ਮੇਰੀ ਵਰੀ ਦਾ ਇੱਧਰਲੀ ਦਾ ਸੂਟ ਆ। ਵੀ ਇੰਨੀ ਕੁ ਮੈਨੂੰ ਨੌਲੇਜ ਸੀਗੀ ਕਿ ਸਾਰੇ ਆਪਾਂ ਇੱਕੋ ਪ੍ਰਕਾਰ ਦੇ ਬਣਾ ਕੇ ਬੰਦਾ ਬਾਅਦ ਚ ਔਖਾ ਹੁੰਦਾ। ਇਹਦੀ ਵੀ ਜਿਵੇਂ ਪਹਿਲਾਂ ਦਿਖਾਈਆਂ ਤੁਹਾਨੂੰ ਟੈਬੀ ਦੀਆਂ ਚੁੰਨੀਆਂ, ਉਦਾਂ ਹੀ ਇਹਦੇ ਦੁਪੱਟਾ ਸਾਰਾ ਕੱਢਿਆ ਹੋਇਆ। ਹੁਣ ਇਹਨੂੰ ਨਾ ਵਾਲ ਵਾਲੇ ਪਏ ਆ ਤੇ ਇਹਨੂੰ ਆਪਾਂ ਇਦਾਂ ਹੀ ਸੋਹਣੇ ਜਿਹੜੇ ਨਵੇਂ ਸੂਟ ਆ ਸਾਰੇ ਆਪਾਂ ਇਹਦੇ ਸਟੋਰੇਜ ਬੈਗ 'ਚ ਰੱਖਾਂਗੇ, ਖਰਾਬ ਵੀ ਨਾ ਹੋਣ ਤੇ ਜਦੋਂ ਕਦੇ ਆਣਗੇ ਦੇਖੀ ਜਾਊਗਾ। ਪਰ ਮੈਂ ਖੁੱਲੇ ਨਹੀਂ ਕਰਾਉਣੇ, ਮੈਂ ਸੋਚੀ ਬੈਠੀ ਆ। ਜੇ ਮੈਂ ਕਰਾਣੇ ਹੁੰਦੇ ਤਾਂ ਮੈਂ ਪੰਜ ਸਾਲ ਹੋ ਗਏ ਸੀ ਖੁੱਲੇ ਕਰਾ ਕੇ ਪਾ ਸਕਦੀ ਸੀ, ਪਰ ਮੈਂ ਜਦੋਂ ਪਾਣੇ ਨਹੀਂ ਖੁੱਲੇ ਕਰਾ ਕੇ, ਇਦਾਂ ਹੀ ਰੱਖਦੇ ਮੈਂ ਤਾਂ। ਹੋਰ ਕੀ ਆ। ਆਹ ਮੈਨੂੰ ਸੂਟ ਇਹ ਇਹ ਵੀ ਮੇਰਾ ਇੱਕ ਉਹ ਰੱਖ ਲਓ ਇੱਕ ਵਾਰੀ ਉੱਤੇ, ਕੋਈ ਫਾਇਦਾ ਨਹੀਂ ਖੁੱਲੇ ਕਰਾਉਣ ਦਾ, ਖੁੱਲੇ ਕਰਾ ਕੇ ਜ਼ਿਆਦਾ ਖਰਾਬ ਹੋ ਜਾਂਦੇ ਸਗੋਂ ਸੂਟ। ਐਂ ਤਾਂ ਨਹੀਂ ਬੰਦਾ ਹੁੰਦਾ ਜੇ ਹਮੇਸ਼ਾ ਮੋਟਾ ਤਾਂ ਮੋਟਾ ਹੀ ਰਹੂਗਾ, ਜੇ ਪਤਲਾ ਤਾਂ ਪਤਲਾ ਹੀ ਰਹੂਗਾ, ਇਦਾਂ ਨਹੀਂ ਹੁੰਦਾ ਹੁੰਦਾ। ਸਰੀਰ ਵੱਧਦੇ ਘਟਦੇ ਰਹਿੰਦੇ ਹੁੰਦੇ ਆ। ਤੇ ਆਪਾਂ ਇਹਨੂੰ ਇਦਾਂ ਹੀ ਰੱਖ ਲਾਂਗੇ। ਇਹ ਵੀ ਮੇਰਾ, ਇਹ ਮੈਨੂੰ ਉਧਰੋਂ ਸੀਗਾ, ਮਤਲਬ ਲੋਹੜੀ ਵਗੈਰਾ ਤੇ ਮੈਂ ਲਿਆ ਸੀ ਸ਼ਾਇਦ, ਪਤਾ ਨਹੀਂ ਕਦੋਂ ਲਿਆ ਸੀ, ਯਾਦ ਨਹੀਂ ਮੈਨੂੰ ਚੰਗੀ ਤਰ੍ਹਾਂ, ਮੈਨੂੰ ਡਾਊਟ ਹੈ ਕਿ ਨਵੇਂ ਸੂਟਾਂ 'ਚ ਹੀ ਇਹਨੂੰ ਵੀ ਰੱਖਾਂਗੇ ਕਿਉਂਕਿ ਇਹ ਮੇਰਾ ਫੇਵਰੇਟ ਸੂਟ ਹੈ। ਨੈਕਸਟ ਆਹ ਦੁਪੱਟਾ ਕੋਟਨ ਦਾ, ਚ ਮੇਰੀ ਜੈਕਟ ਪਈ ਹੈ, ਇਹਨੂੰ ਥੱਲੇ ਰੱਖੋ। ਇੱਕ ਆ ਮੇਰਾ ਕੁੜਤਾ ਏ, ਬਿਲਕੁਲ ਇੱਕ ਵਾਰ ਵੇਅਰ ਕੀਤਾ ਹੋਇਆ ਕੁੜਤਾ, ਇਹਨੂੰ ਮੈਂ ਗਰਮੀ 'ਚ ਕੱਢਿਆ ਨਹੀਂ, ਚੇਤਾ ਭੁੱਲ ਗਿਆ। ਤੇ ਇਹ ਮੰਨ ਕੇ ਚਲੋ ਜੀਨਸ ਨਾਲ ਜਿਵੇਂ ਮਰਜ਼ੀ ਪਾ ਸਕਦੇ, ਕੁੜਤਾ ਨਿਊ ਹੀ ਹੈ ਮੇਰਾ, ਇਹਨੂੰ ਵੀ ਰੱਖੋ ਵਿੱਚ ਹੀ। ਨਵਾਂ ਨਵਾਂ ਸਟਾਕ ਇਹਦੇ 'ਚ ਹੀ ਰੱਖਾਂਗੇ। ਹੋਰ ਦੱਸੋ, ਹੋਰ ਆਪਾਂ ਸੂਟਾਂ ਦੀ, ਸੂਟ ਨਹੀਂ, ਪਹਿਲਾਂ ਮੈਂ ਤੁਹਾਨੂੰ ਜਾਕਟਾਂ ਦਿਖਾ ਦਾਂ ਆਪਦੀਆਂ ਨਾ, ਜਾਕਟਾਂ ਦਿਖਾ ਦਿੰਦੀ ਪਹਿਲਾਂ ਮੈਂ। ਲਓ ਜੀ, ਸਭ ਤੋਂ ਪਹਿਲੀ ਜਾਕਟ ਮੇਰੀ, ਬਟਨ ਲਾਵਾਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਇੱਥੇ ਨਹੀਂ ਹੈਗੀਆਂ, ਜਿੰਨੀਆਂ ਕਿ ਇਹਦੇ ਚੋਂ ਕੱਢੀਆਂ ਉਨੀਆਂ ਵਿਖਾ ਦਿੰਦੀ ਆ। ਕੁਛ ਕੁ ਜਿਵੇਂ ਕੱਲ ਵਿਖਾਈਆਂ ਸੀ ਤੁਹਾਨੂੰ ਕੋਟੀਆਂ, ਕੋਟੀਆਂ ਕੱਲ ਸੀ ਹਨਾ, ਜਿਵੇਂ ਲੌਂਗ ਕੋਟੀਆਂ ਉੱਧਰ ਵਿਖਾਈਆਂ ਸੀ ਤੁਹਾਨੂੰ। ਕੁਛ ਕੁ ਉੱਧਰ ਪਏ ਆ ਕੱਪੜੇ, ਕੁਛ ਕੁ ਇੱਧਰ ਅਲਮੀਰਾ 'ਚ ਪਏ ਆ, ਕੁਛ ਕੁ ਇੱਧਰ ਪਏ ਆ, ਅਲੱਗ-ਅਲੱਗ ਥਾਵਾਂ ਤੇ ਪਏ ਆ ਮੇਰੇ ਕੱਪੜੇ। ਲਓ ਜੀ, ਆ ਸਭ ਤੋਂ ਪਹਿਲੀ ਮੇਰੀ ਜਾਕਟ ਰੈਡੀਮੇਡ ਜਾਕਟ ਹੈ ਤੇ ਇਹ ਮੇਰੀ ਜਾਕਟ ਹੈ ਤੇ ਇਹ ਲਈ ਸੀ ਵਿਆਹ ਤੋਂ ਬਾਅਦ ਆਪਾਂ। ਮੇਰੀ ਜਾਕਟ, ਜਾਕਟਾਂ ਜੁਕਟਾਂ ਤਾਂ ਮੇਰੀਆਂ ਪੈ ਹੀ ਜਾਂਦੀਆਂ ਘਰੇ ਤੇ, ਵੈਸੇ ਮੈਂ ਘਰੇ ਖਰਾਬ ਹੀ ਨਹੀਂ ਕਦੇ ਕੀਤੇ, ਉਵੇਂ ਹੀ ਪਿਆ ਆ। ਉਧਰਲੀ ਮੰਮੀ ਨੇ ਬੁਣ ਕੇ ਦਿੱਤੀ ਸੀ। ਇਹ ਲਾਈਟ ਜਿਹਾ ਸ਼ੇਡ ਆ।
ਆ ਇੱਧਰੋਂ ਜਦੋਂ ਮੈਰਿਜ ਵੇਲੇ ਮੰਮੀ ਨੇ ਬਣਵਾਈ ਸੀ ਕਿਸੇ ਦੀ ਤਿਆਰ ਰੱਖੋ ਤੁਸੀਂ ਇੱਕ। ਤੇ ਉਹਦੇ ਬਾਅਦ ਪਹਿਲਾਂ ਵਰੀ ਵਾਲਾ ਸੂਟ ਇੱਕ ਹੋਰ ਆ ਗਿਆ, ਕਾਟਨ 'ਚ ਇਹ ਵੀ ਸੀ, ਫੁੱਲ ਹੈਵੀ ਹੈ ਵੀ। ਦੇਖੋ ਪੂਰਾ ਕੱਢਿਆ ਹੋਇਆ, ਜਿਵੇਂ ਆਪਾਂ ਤਿਆਰ ਕਰਵਾਉਂਦੇ ਆ ਨਾ ਉਵੇਂ ਆਏ, ਸਾਰੇ ਮਸ਼ੀਨੀ ਵਰਕ ਆ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਸੂਟ ਹੈ ਮੇਰਾ, ਬਿਲਕੁਲ ਵੀ ਮੈਂ ਖਰਾਬ ਨਹੀਂ ਕਰਦੀ ਪਈ ਸੂਟਾਂ ਨੂੰ ਆਪਦੇ ਨੂੰ। ਕਲਰ ਬਹੁਤ ਜ਼ਿਆਦਾ ਸੋਹਣਾ ਇਹਦਾ। ਖੁੱਲੇ ਕਰਾ ਕੇ ਮੈਂ ਪਾ ਕੇ ਹੰਢਾ ਸਕਦੀ ਹਾਂ, ਪਰ ਨਹੀਂ ਮੈਂ ਨਹੀਂ ਹੰਢਾਉਣੇ, ਪਤਾ ਨਹੀਂ ਕਿਉਂ ਮੇਰਾ ਜੀਅ ਨਹੀਂ ਕਰਦਾ। ਚਾਰ ਪੰਜ ਸੂਟ ਤਾਂ ਬਿਲਕੁਲ ਹੀ ਮੈਂ ਤੁਹਾਡੇ ਸਾਹਮਣੇ ਦਿਖਾਈ ਦਿੱਤੇ ਆ, ਖਰਾਬ ਨਹੀਂ ਕਰਦੀ ਇਹਨਾਂ ਨੂੰ, ਬੜੇ ਸੋਹਣੇ ਲੱਗਦੇ ਮੈਨੂੰ। ਅੱਜ ਸ਼ੁਕਰ ਮਨਾਓ ਮੈਂ ਸਿਲਕੀ ਜਿਹੇ ਬੜਾ ਘੱਟ ਬਣਾਏ ਸੀਗੇ। ਆਹ ਇਹਦੀ ਸਲਵਾਰ ਆ ਪਲੇਨ, ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਦਿਖਾਵਾਂ? ਦੇਖੋ ਇਹਦਾ ਦੁਪੱਟਾ ਕਿੰਨਾ ਸੋਹਣਾ ਇਹਦਾ ਦੁਪੱਟਾ, ਫਲਫੀ ਜੀ ਸੋ ਚੀਜ਼ ਸੋਹਣੀ ਲੱਗਦੀ ਹੈ ਨਾ। ਬਸ ਚਲੋ ਜੀ, ਇਹ ਵੀ ਸੂਟ ਆਪਾਂ ਸਟੋਰੇਜ ਬੈਗ 'ਚ ਰੱਖਾਂਗੇ ਆਪਣੇ, ਕਿਉਂਕਿ ਇਹ 'ਚ ਨਵੇਂ ਨਵੇਂ ਸੂਟ ਹੈ ਸਾਰੇ। ਮੇਰੇ ਅਕੋਰਡਿੰਗ ਸਟੋਰੇਜ ਸਿਸਟਮ ਆ ਤਾਂ ਹੋ ਗਿਆ ਕੰਪਲੀਟ, ਹੋਰ ਤਾਂ ਬਾਅਦ ਚ ਦੇਖਾਂਗੇ ਫਿਰ ਕਿਸੇ ਦਿਨ। ਉਦੋਂ ਬਾਅਦ ਆਪਾਂ ਜਿਹੜਾ ਸਟਾਕ ਆਪਦਾ ਚੈੱਕ ਕਰਦੇ ਹਾਂ ਪਹਿਲਾਂ, ਤੇ ਉਦੋਂ ਬਾਅਦ ਜਾਕਟ ਇਹ ਆ ਚੱਕੋ ਜਾਕਟ, ਆ ਵੀ ਹੱਥ ਦੀ ਬੁਣੀ ਆ, ਉਧਰਲੀ ਮੰਮੀ ਨੇ ਬੁਣੀ ਸੀ, ਇਹ ਵੀ ਹੱਥ ਦੀ ਬੁਣੀ ਆ। ਚੱਕੋ ਜੀ ਜਾਕਟ, ਇੱਥੇ ਕਿੰਨੀਆਂ ਜਾਕਟਾਂ ਹੋ ਗਈਆਂ? ਚਾਰ ਹੋ ਗਈਆਂ। ਆ ਰੈਡੀਮੇਡ ਕੋਟੀ ਹੈ, ਨਾ ਬਾਹਲੀ ਲੰਮੀ ਤੇ ਨਾ ਬਾਹਲੀ ਛੋਟੀ। ਇਹ ਮੇਰਾ ਇਰਾਦਾ ਹੈ ਕਿ ਘਰੇ ਲਾ ਕੇ ਇਹਨੂੰ ਹੰਡਾਈਏ, ਹੰਡਦੀ ਨੀ ਗੀ, ਜਮਾ ਨੀ ਹੰਡਦੀ ਗੀ, ਪਤਾ ਨੀ ਕੀ ਗੱਲ, ਹੰਡਦੀਆਂ ਨੀ ਕੋਟੀਆਂ ਕੁੱਟੀਆਂ ਮੇਰੀਆਂ ਤਾਂ। ਲਓ ਜੀ, ਇਹ ਮੇਰੀ ਕੋਟੀ ਹੈ, ਨਾ ਬਾਹਲੀ ਲੰਮੀ ਹੈ ਨਾ ਬਾਹਲੀ ਛੋਟੀ ਹੈ। ਅੱਜ ਤੁਹਾਨੂੰ ਕੱਪੜਿਆਂ ਦਾ ਸਟਾਕ ਹੀ ਵਿਖਾਉਂਗੀ ਅੱਜ ਤਾਂ। ਚੈੱਕ ਕਰੋ ਤੁਸੀਂ ਮੇਰਾ ਸਟਾਕ, ਵਿੱਚੇ ਵਰੀ ਦਾ ਵਿੱਚੇ ਸਰਦੀ ਸਟਾਕ, ਅਲੱਗ ਬਿਲਕੁਲ ਟੱਚ ਨਹੀਂ ਕਰਿਆ ਹੋਇਆ। ਇਹਨੂੰ ਕਹਿੰਦੇ ਨਾ ਟੱਚ, ਟੱਚ ਵੀ ਨਹੀਂ ਕਰਿਆ ਹੋਇਆ, ਲੈ ਕੇ ਏਦਾਂ ਹੀ ਰੱਖ ਲੈਂਦੇ ਆ। ਨਵਾਂ ਨਵਾਂ ਵਿਆਹ ਹੋਇਆ ਸੀ, ਇੱਥੋਂ ਆਇਆ ਸੀ ਆਪਣਾ, ਉਹ ਕੀ ਹੁੰਦੇ ਆ ਰਾਸ਼ੇ ਪਠਾਨ ਰਾਸ਼ੇ, ਉਦੋਂ ਲਿਆ ਸੀ। ਸਟੋਨ ਸਟੋਨ ਕਾਫੀ ਲੱਗੀ, ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਲਿਆ ਸੀ, ਪਰ ਘਰੇ ਨਹੀਂ ਲਿਆ ਹੀ ਨਹੀਂ ਫਿਰ ਮੈਂ ਇਹਨੂੰ ਏਦਾਂ ਹੀ ਜੋੜ ਕੇ ਰੱਖਿਆ।
ਜਮਾ ਹੀ ਨਹੀਂ ਲਿਆ ਗਾ। ਸਟਾਲ ਹੈ ਨਿੱਕਾ ਜਿਹਾ, ਬੁੱਕਲ ਵਗੈਰਾ ਮਾਰਨੀ ਹੁੰਦੀ ਹੈ ਜਿਵੇਂ, ਉੱਦਾਂ ਹੀ ਸਟਾਲ ਆ। ਕੋਸ਼ਿਸ਼ ਕਰਿਆ ਕਰਾਂਗੇ ਐਤਕੀ ਚੀਜ਼ਾਂ ਲਵਾਂ, ਪਰ ਕੀ ਕਰਾਂ। ਇੱਕ ਆਹ ਲਿਆ ਸੀ, ਪਿਛਲੀ ਤੋਂ ਪਿਛਲੇ ਸਾਲ ਲਿਆ ਸੀ, ਪੂਰਾ ਵਾਰਮ ਹੈ, ਸਟਾਲ ਹੈ। ਜੀਨਸ ਵਗੈਰਾ ਨਾਲ ਲੈ ਲਓ, ਮੂੰਹ ਕਵਰ ਕਰਨਾ ਉਹ ਲੈ ਲਓ। ਬੜਾ ਮਹਿੰਗਾ ਲੱਗ ਗਿਆ ਸੀ, ਹਜ਼ਾਰ ਰੁਪਏ ਦਾ ਲਾਇਆ ਸੀ। ਇੱਥੇ ਬੋਰ ਆ ਗਈ ਸਗੋਂ, ਪਰ ਬਈ ਕਸੂਰ ਮੇ ਇਹ ਉਹਨਾਂ ਦਾ ਕੀ ਆ, ਡਰਾਈਕਲੀਨ ਕਿਹਾ ਸੀ, ਡਰਾਈਕਲੀਨ ਨੂੰ ਹਰ ਚੀਜ਼ ਕਿਵੇਂ ਕਰਾਈ ਜਾਵੇ। ਚੱਕੋ ਜੀ ਵਿਆਹ ਦਾ, ਜਿਵੇਂ ਉਹ ਕਹਿ ਦਿੰਦੇ ਟੱਚ ਨਹੀਂ ਕਰਿਆ, ਟੱਚ ਇਹ ਵੀ ਨਹੀਂ ਕਰਿਆ, ਪੰਜ ਸਾਲ ਹੋ ਗਏ, ਪੰਜ ਸਾਲ ਪੁਰਾਣਾ ਸ਼ਾਲ, ਤੇ ਤੁਹਾਨੂੰ ਵੇਖਣ ਵਾਲਾ ਕਹੂਗਾ ਅੱਜ ਹੀ ਲਿਆ। ਚੱਕੋ ਤੇ ਪੁੱਠਾ ਪਾਸਾ ਕਿਹੜਾ ਇੱਧਰ, ਚੱਕੋ। ਟੈਗ ਤਾਂ ਲਾਤਾ ਸੀ, ਮੈਂ ਕਿਹਾ ਭੈੜਾ ਲੱਗਦਾ। ਖੁੱਲਾ ਡੁੱਲਾ ਸ਼ਾਲ ਆ, ਜਿਹੜੇ ਆਮ ਜਿਹੜੇ ਮੈਂ ਯੂਜ਼ ਕਰਦੀ ਰਹਿੰਦੀ ਆ ਜਾਂ ਆਉਣ ਜਾਣ ਚ ਨਵੇਂ ਮਹਿੰਗੇ ਸ਼ਾਲ ਜਿਹੜੇ ਮੇਰੇ। ਚਲੋ ਜੀ ਕੱਢ ਹੀ ਲੈਂਦੇ ਆ ਕਿ ਕਦੇ ਕਦੇ ਬੰਦਾ ਲੈਣਾ ਚਾਹੀਦਾ ਚੀਜ਼ ਹਨਾ। ਆਹ ਪਿਛਲੇ ਸਾਲ ਲਈ ਸੀ ਕੋਟੀ, ਲੌਂਗ ਹੈ, ਰੈੱਡ ਕਢਾਈ ਕਰਵਾਇਆ ਸੀਗਾ, ਖੁੱਲਾ ਡੁੱਲਾ ਸੂਟ ਹੈ। ਇਹ ਮੇਰਾ ਸਰਦੀ ਚ ਮੈਂ ਪਾਉਂਦੀ ਹੁੰਦੀ ਹਾਂ। ਇਹ ਵੀ ਕਢਾਈ ਬਹੁਤ ਸੋਹਣੀ ਹੈ, ਜੇ ਕਿਸੇ ਨੇ ਕਰਾਣੀ ਹੋਵੇ ਹਨਾ। ਜਿਵੇਂ ਉਧਰ ਸੀ ਵਰੀ ਦੇ ਹੋਰ ਸੂਟ ਵਿਖਾ ਦਾਂ ਤੁਹਾਨੂੰ। ਫੇਵਰੇਟ ਸੂਟਾਂ ਚੋਂ ਸੂਟ, ਵਰੀ ਦਾ ਸੂਟ ਚੈੱਕ ਕਰੋ ਜੀ, ਕਿੰਨਾ ਸੋਹਣਾ ਸੂਟ ਹੈ ਮੇਰਾ। ਸਿਲਕ ਦੇ ਸੀ, ਉਹ ਸਿਲਕ ਚੱਲਦੀ ਸੀ, ਸਾਰਾ ਹੈਂਡ ਵਰਕ ਆ ਤੇ ਜੀ ਕਰਦਾ ਹਜੇ ਵੀ ਹੁਣ ਐ ਜੀ ਕਰਦਾ ਮੈਂ ਪਾ ਲਾਂ ਸੂਟ ਨੂੰ। ਲਓ ਜੀ, ਤੁਸੀਂ ਵੀ ਕਹਿਣਾ ਸੂਟ ਦੇ ਪਟਾਰੇ ਦੇਖੋ ਮੇਰੇ। ਇਹ ਵੀ ਪਾ ਕੇ ਦੇਖਦੇ ਹਾਂ, ਜੇ ਆਉਂਦਾ ਹੋਇਆ ਚੱਕ ਦੁਪੱਟੇ ਫਿਰ ਪਾਇਆ ਹੀ ਕਰਾਂਗੇ ਹਨਾ। ਇਹਦਾ ਦੁਪੱਟਾ ਬੜਾ ਹੈਵੀ ਆ, ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ ਚਨੂਨ ਦਾ। ਚੱਕੋ ਜੀ, ਇਹ ਵੀ ਸਲਵਾਰ ਆ, ਪਾ ਪਾ ਕੇ ਦੇਖਦੇ ਆ, ਅੱਜ ਇਹੀ ਕੰਮ ਕਰਾਂਗੇ ਆਪਾਂ ਹਨਾ। ਤਿੰਨ ਸੂਟ ਤੇ ਇਹਦੇ ਤੇ ਇੱਕ ਦੋ ਤਿੰਨ ਕੱਲ੍ਹ ਕੱਢੇ ਮੈਨੂੰ ਲੱਗਦਾ। ਆ ਚੱਕੋ ਮੇਰਾ ਭਾਰਾ ਸੂਟ, ਵਿਆਹ ਵਾਲਾ ਸੂਟ, ਜਿਹਨੂੰ ਆਪਾਂ ਕਹਿੰਦੇ ਆਨੰਦ ਕਾਰਜਾਂ ਵਾਲੇ ਸੂਟ ਨਹੀਂ ਹੁੰਦੇ, ਨਹਾਈ ਧੋਈ ਵਾਲਾ ਸੂਟ ਜਿਹਨੂੰ ਕਹਿੰਦੇ ਆਪਾਂ ਨਹਾਈ ਧੋਈ ਆਨੰਦ ਕਾਰਜ ਵਾਲਾ ਸੂਟ, ਐਂ ਆ ਮੇਰਾ ਸੂਟ। ਵੈਸੇ ਤਾਂ ਕਹਿੰਦੇ ਹੰਢਾ ਲੈਣਾ ਚਾਹੀਦਾ, ਬੜਾ ਭਾਰਾ ਹੈਵੀ ਕੰਮ ਕਰਿਆ ਹੋਇਆ ਇਹਦੇ ਤੇ। ਤੇ ਮੇਲਣ ਬਣ ਗਈ ਵਿਆਹ ਵਾਲਾ ਸੂਟ ਪਾ ਕੇ। ਸਲਵਾਰ ਤੇ ਵਰਕ ਕੇ ਉਹ ਤਾਂ ਦਿਖਾਵਾਂ ਡਾਊਨ ਕਰਕੇ। ਜੇ ਤਾਂ ਮੇਰਾ ਸੂਟ ਬਿਲਕੁਲ ਕਹਿ ਸਕਦਾ ਪ੍ਰੋਪਰ ਮੈਨੂੰ ਵਧੀਆ ਆ ਗਿਆ, ਜਿਵੇਂ ਕਹਿ ਦਿੰਦੇ ਆਪਾਂ, ਮੈਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਮੇਰਾ ਸੂਟ ਪੂਰਾ ਆ ਗਿਆ। ਤੇ ਬਾਕੀ ਪਤਾ ਨਹੀਂ ਕੀ ਗੱਲ, ਕੱਪੜੇ ਕੁੱਪੜੇ ਦਾ ਵੀ ਫਰਕ ਹੁੰਦਾ ਨਾ, ਵੀ ਪਤਾ ਨਹੀਂ। ਤੇ ਮੇਰਾ ਫੇਵਰੇਟ ਕਲਰ ਆ, ਬਾਹਲਾ ਸੋਹਣਾ ਲੱਗਦਾ ਮੈਨੂੰ ਕਲਰ ਵੀ ਮੇਰਾ ਫੇਵਰੇਟ ਹੈ ਤੇ ਸੂਟ ਤਾਂ ਮੇਰਾ ਫੇਵਰੇਟ ਹੈਗਾ ਹੀ ਆ ਜੀ। ਹੁਣ ਮੈਂ ਨਾ ਕਈ ਵਾਰ ਤਾਂ ਮੈਂ ਸੂਟ ਪਾ ਪਾ ਕੇ ਦੇਖਿਆ ਨਹੀਂ ਆ ਮੇਰੇ ਕਿਹੜੇ ਕਿਹੜੇ ਆ ਰਹੇ ਆ ਤੇ ਕਿਹੜੇ ਕਿਹੜੇ ਨਹੀਂ। ਵੈਸੇ ਹਜੇ ਤੱਕ ਮੈਂ ਇੱਕ ਰੈੱਡ ਪਾਇਆ, ਇੱਕ ਬਾਅਦ ਬਾਅਦ ਯੈਲੋ ਵੀ ਪਾ ਲਿਆ, ਉਹ ਵੀ ਆ ਗਿਆ ਮੇਰੇ। ਤੇ ਹੁਣ ਮੈਂ ਆਹ ਪਾਇਆ ਤੇ ਇਹ ਵੀ ਆ ਗਿਆ। ਚਲੋ ਜੀ, ਹੁਣ ਨਾ ਮੈਂ ਡੈਡੀ ਦੀ ਵੀਡੀਓ ਕਾਲ ਆ ਗਈ ਸੀ, ਪਹਿਲਾਂ ਜੱਪ ਦੀ ਗੱਲ ਕਰਾ ਕੇ ਆਈ, ਫਿਰ ਆਪ ਗੱਲ ਕੀਤੀ ਤੇ ਹੁਣ ਮੇਰਾ ਇਰਾਦਾ ਸਮੇਟ ਗਏ, ਬਹੁਤ ਖਲਾਰਾ ਪਾ ਲਿਆ, ਮੇਰਾ ਸਾਰਾ ਕਮਰਾ ਮੈਸੀ ਹੋਇਆ ਪਿਆ। ਇੱਕ ਬਹੁਤ ਔਖਾ, ਜਿੰਨਾ ਮੈਂ ਖਲਾਰਾ ਪਾਉਂਦੀ ਆ ਮੈਨੂੰ ਓਨਾ ਚੱਕਣਾ ਔਖਾ ਵੀ ਬਹੁਤ ਲੱਗਦਾ। ਹੁਣ ਚਲੋ ਜੀ ਆਪਾਂ ਕਰਦੇ ਸੈਟਿੰਗ ਇਹਨਾਂ ਨੂੰ। ਆਪਾਂ ਮੇਰਾ ਇਰਾਦਾ ਸੀ ਧੁੱਪੇ ਸੈੱਟ ਹੁੰਦੇ ਕਰ ਕਿ ਨਹੀਂ, ਵੈਸੇ ਹਜੇ ਤਾਂ ਇਹ ਪਾਣੇ ਵੀ ਨਹੀਂਗੇ। ਚਲ ਇਹਨੂੰ ਨਾ ਇੱਕ ਵਾਰੀ ਆਪਾਂ ਇੱਥੇ ਹੀ ਰੱਖਦੇ ਹਾਂ। ਚਲੋ ਜੀ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਵੀਹ ਮਿੰਟ ਦਾ ਤੇ ਹਜੇ ਮੈਂ ਜੱਪ ਨੂੰ ਨਵਾਉਣਾ ਸਿਰ ਪਿੰਡੇ ਤੇ ਰੋਟੀ ਵੀ ਨਹੀਂ ਖਾਧੀ ਅੱਜ ਮੈਂ। ਤੁਸੀਂ ਮੰਨੋਗੇ, ਮੇਰਾ ਬ੍ਰੇਕਫਾਸਟ ਦਾ ਟਾਈਮ ਦੇਖ ਲਓ ਅੱਜ। ਤੇ ਖਲਾਰਾ ਮੇਰਾ ਬਹੁਤ ਜ਼ਿਆਦਾ ਤਾਂ ਸਮੇਟ ਲਿਆ, ਕਾਫੀ ਹੱਦ ਤੱਕ ਮੈਂ ਸਮੇਟ ਲਿਆ ਤੇ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਪਿਆ ਵੀ ਆ। ਇਹ ਹੁਣ ਮੈਂ ਖਲਾਰੇ ਇੱਕ ਵਾਰੀ ਇੱਥੇ ਹੀ ਛੱਡ ਕੇ ਪਹਿਲਾਂ ਤਾਂ ਖਾਂਦੀ ਰੋਟੀ, ਪਕਾ ਕੇ ਰੋਟੀ ਦੋ ਫੁਲਕੇ ਖਾ ਕੇ ਤੇ then ਉਸ ਤੋਂ ਬਾਅਦ ਜੱਪ ਨੂੰ ਨਵਾ ਕੇ ਫੇਰ ਦੁਬਾਰਾ ਅੰਦਰ ਆਉਂਗੀ, ਫੇਰ ਸੈਟਿੰਗ ਕਰਾਂ। ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ। ਪਾਣੀ। ਚਲੋ ਜੀ, ਉਹ ਜਿਹੜੇ ਚਾਰ ਸੂਟ ਸੀਗੇ ਮੈਂ ਉਹ ਧੋ ਕੇ ਸੁੱਕਣੇ ਪਾਏ ਆ ਤੇ ਹੁਣ ਆਪਾਂ ਉਧਰਲੇ ਬੰਨੇ ਦੇਖਦੇ ਕੀ ਆ। ਤੇ ਬਾਕੀ ਓਵਰਆਲ ਵੈਸੇ ਮੈਂ ਇੱਕ ਵਾਰੀ ਖਲਾਰਾ ਮੋਟਾ ਮੋਟਾ ਸਾਰਾ ਚੱਕ ਲਿਆ ਤੇ ਇੱਕ ਵਾਰੀ ਦੁਬਾਰਾ ਮੈਂ ਕਿਹਾ ਦੇਖ ਲਈਏ ਹਨਾ ਕੀ ਕੁਛ ਰਹਿ ਗਿਆ। ਦੇਖੀਏ ਆਪਾਂ ਇਹਦੇ ਚ ਕੀ ਕੁਛ ਆ। ਨਿਊ ਮੈਟ। ਲਓ ਜੀ, ਚਾਰ ਕੁ ਸਾਂਭ ਦਿੰਨੇ, ਤਿੰਨ ਮੈਂ ਰੱਖ ਲਏ ਬਾਹਰ।
ਲਓ ਜੀ, ਭਾਜੀ ਆ ਗਈ ਅੱਜ ਆਪਣੇ ਵਿਆਹ ਦੀ, ਜਿਹੜੇ ਉਸ ਦਿਨ ਆਪਾਂ ਵਿਆਹ ਗਏ ਸੀ, ਤੁਸੀਂ ਦੇਖਿਆ ਹੋਣਾ ਨਾ, ਜਾਗੋ ਤੇ ਵੀ ਗਏ ਸੀ ਆਪਾਂ ਤੇ ਉਹਦੇ ਤੇ ਵੀ ਗਏ ਸੀ, ਵਿਆਹ ਤੇ ਵੀ ਘਰੇ ਗਏ ਸੀ ਆਪਾਂ, ਪਰ ਉਹ ਘਰੇ ਸੀ ਵਿਆਹ ਨਾ, ਉਹ ਵਾਲੇ ਵਿਆਹ ਦੀ ਭਾਜੀ ਹੈ। ਤੇ ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਹਾਏ ਮੇਰੇ ਕੱਪੜੇ ਲਾਹੁਣ ਵਾਲੇ ਪਏ ਆ। ਤੇ ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਦਾ, ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਦਾ। ਤੇ ਟਿਊਸ਼ਨ ਪੜ੍ਹਾ ਕੇ ਆਪਾਂ ਤਿੰਨ ਤੋਂ ਪੰਜ ਫਰੀ ਫ੍ਰੀ ਹੋ ਗਏ। ਆ ਮੇਰੇ ਕੱਪੜੇ ਨਾ ਲਾਹੁਣ ਵਾਲੇ ਪਏ ਆ, ਤੁਹਾਨੂੰ ਸੱਚ ਵਿਖਾਵਾਂ ਮੈਂ ਸੂਟ ਮੈਂ ਅੰਦਰ ਪਾ ਤੇ। ਆ ਦੇਖੋ ਮੇਰਾ ਰੈੱਡ ਸੂਟ, ਇਹ ਮੇਰੇ ਅੱਜ ਪਾ ਕੇ ਦੇਖਿਆ, ਮੇਰੇ ਆ ਗਿਆ। ਬੜਾ ਸੋਹਣਾ ਭਾਰਾ ਵਾਲਾ ਹੈ ਦੁਪੱਟਾ, ਲਾ ਲਓ ਇੰਨਾ ਹੀ ਹੈਵੀ ਦੁਪੱਟਾ ਸਮਝ ਲਓ। ਦੁਪੱਟੇ ਤੇ ਆਹ ਕੀਤਾ ਹੋਇਆ ਸਾਰੇ ਤੇ, ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਹਲਕਾ। ਬੜੀ ਸੋਹਣੀ ਸਲਵਾਰ ਹੈ ਇਹਦੀ। ਤੇ ਆਹ ਸੂਟ ਆ। ਤੇ ਲਓ ਜੀ, ਬਸ ਆਹ ਸੂਟ ਮੈਂ ਬਾਕੀ ਤਾਂ ਅੰਦਰ ਪਾ ਤੇ ਮੰਮੀ ਨੇ ਸੁੱਕਣੇ। ਤੇ ਅੱਜ ਮੈਂ ਆਹ ਕੁੜਤਾ ਕੱਢ ਕੇ ਆਹ ਪਾ ਲਿਆ। ਬਾਹਲੇ ਕੱਪੜੇ ਅੱਜ ਇੰਨਾ ਖਲਾਰਾ ਪਾਇਆ ਮੈਂ ਬਾਹਲਾ, ਮੈਂ ਤਾਂ ਨਾ ਛੇੜਖਾਨੀ ਕਰ ਕਰ ਹੀ ਲੈਂਦੀ, ਬਾਹਲਾ ਪਾ ਲੈਂਦੀ ਖਲਾਰਾ। ਥੋੜ੍ਹਾ ਮੈਂ ਸਾਰਾ ਬੈੱਡ ਖੋਲ੍ਹਿਆ ਅੱਜ ਪਹਿਲਾਂ। ਬਿੰਦੀ ਮੈਨੂੰ ਲੱਗਦਾ ਟੇਢੀ ਆ, ਟੇਢੀ ਆ। ਇਹ ਵੀ ਮੈਂ ਤਾਂ ਲਾਉਂਦੀ, ਵੈਸੇ ਤਾਂ ਮੈਨੂੰ ਹੈਬਿਟ ਵੀ ਹੈਗੀ ਲਾਉਣ ਦੀ। ਤੇ ਇਹ ਨਾ ਮੇਰੇ ਕੋਲ ਕਾਫੀ ਜ਼ਿਆਦਾ ਮਾਤਰਾ 'ਚ ਪਈਆਂ ਨੇ ਬਿੰਦੀਆਂ। ਬਿੰਦੀਆਂ ਦਾ ਸਟਾਕ ਕੁਛ ਥੋੜ੍ਹਾ ਜਿਹਾ ਜ਼ਿਆਦਾ ਪਿਆ ਮੇਰੇ ਕੋਲ। ਮੈਂ ਕਿਹਾ ਜਿੰਨਾ ਚਿਰ ਯੂਜ਼ ਨਾ ਕਰਾਂਗੇ ਉਹ ਖਰਾਬ ਹੋ ਜੂ, ਫਿਰ ਐਕਸਪਾਇਰੀ ਵੀ ਅਕਸਰ ਪੈਸੇ ਲੱਗੇ ਨਾ, ਫਿਰ ਐਕਸਪਾਇਰੀ ਬਿੰਦੀਆਂ ਤਾਂ ਵੈਸੇ ਕਿੱਥੇ ਹੁੰਦੀਆਂ, ਪਰ ਬਿੰਦੀਆਂ ਐਕਸਪਾਇਰੀ ਤਾਂ ਨਹੀਂ ਹੁੰਦੀਆਂ, ਪਰ ਉਹਨਾਂ ਦੀ ਜਿਹੜੀ ਗੂੰਦ ਹੈ ਨਾ ਸਮੇਂ ਦੇ ਰਹਿਤ ਉਦੋਂ ਜ਼ਿਆਦਾ ਸਮਾਂ ਹੋਣ ਤੋਂ ਬਾਅਦ ਉਹਦੀ ਗੂੰਦ ਚਲੀ ਜਾਂਦੀ ਹੈ ਬਾਹਰ, ਮਤਲਬ ਗੂੰਦ ਲੱਗਦੀ ਨਹੀਂ ਫਿਰ ਬਿੰਦੀ, ਸਟੇ ਖਤਮ ਹੋ ਜਾਂਦਾ ਉਹਦਾ ਬਿਲਕੁਲ ਵੀ। ਕੱਪੜੇ ਆਪਾਂ ਲਾਉਂਦੇ, ਸ਼ਾਇਦ ਹੋ ਸਕਦਾ ਮੇਰਾ ਸੂਟ ਸੇਪ ਕੇ ਆ ਜਾਏ ਇੱਕ। ਡਰੈਕਲੀਨ ਅਜੇ ਕੱਪੜੇ ਨਹੀਂ ਦਿੱਤੇ ਸੀ ਆਪਣੇ, ਡਰੈਕਲੀਨ ਕਰਾਉਣਾ ਸੀ ਨਾ ਸੂਟ ਮੇਰਾ ਉਹ ਕਢਾਈ ਵਾਲਾ, ਕਿਉਂਕਿ ਵੈਸੇ ਤਾਂ ਚਲੋ ਮੈਂ ਭਾਵੇਂ ਪਾ ਲਿਆ, ਦੋ ਵਾਰੀ ਪਾ ਲਿਆ ਮੈਂ, ਤੇ ਡਰੈਕਲੀਨ ਕਰਾਉਣ ਨੂੰ ਦੇਣਾ। ਹਾਂ, ਕੁੜਤਾ ਮੇਰਾ ਰੈਡੀਮੇਡ ਹੈ, ਇਹ ਮੈਂ I think ਦੂਜੇ ਕਿ ਤੀਜੇ ਕਰਵਾ ਚੌਥ 'ਤੇ ਸੀਗਾ ਮੇਰਾ, ਦੂਜੇ ਕਰਵਾ ਚੌਥ 'ਤੇ, ਦੂਜੇ ਦੀ ਗੱਲ ਹੀ ਹੈ ਨਾ, ਮਤਲਬ ਉਹ ਜੱਪ ਹੋਣ ਵਾਲਾ ਸੀ ਸ਼ਾਇਦ। ਮੈਂ ਉਦੋਂ ਆਹ ਕੁੜਤਾ ਲਿਆ ਸੀ, ਬਹੁਤ ਖੁੱਲ੍ਹਾ ਡੁੱਲਾ ਮੇਰੇ, ਪੂਰਾ ਪੂਰਾ ਖੁੱਲ੍ਹਾ ਡੁੱਲਾ ਹੈ। ਹਾਂ, ਜੱਪ ਹੋਣ ਵਾਲਾ ਸੀ I think ਉਦੋਂ ਦੇ ਸ਼ਾਇਦ, ਮੈਨੂੰ ਲੱਗਦਾ ਉਦੋਂ ਦਾ ਹੀ ਆ। ਉਦੋਂ ਲਿਆ ਸੀ, ਉਦੋਂ ਰੈਡੀਮੇਡ ਹੀ ਲੈ ਲਿਆ ਸੀ, ਫਿਰ ਮੈਂ ਸਟਿਚ ਨਹੀਂ ਕਰਵਾਇਆ ਸੀ ਸੂਟ ਕਰਵਾ ਚੌਥ 'ਤੇ। ਤੇ ਲਓ ਜੀ, ਅੱਜ ਪਹਿਲਾਂ ਮੈਂ ਸੋਚਿਆ ਨਾਲ ਮੈਂ ਮੈਂ ਆਪਦਾ ਵਾਕ ਕਰਦੀ ਹਾਂ। ਮੈਂ ਕਿਹਾ ਕੱਲ੍ਹ ਵੀ ਨਹੀਂ ਹੋਈ ਕੁਛ ਨਾ, ਅੱਜ ਸੱਚ ਮੈਂ ਦੱਸਣਾ ਭੁੱਲ ਗਈ। ਮੈਂ ਨਾ ਚੱਪਲ ਮੇਰੀ ਤਿਲਕਦੀ ਸੀ ਤੇ ਮੈਂ ਨਾ ਨੰਗੇ ਪੈਰ ਬਾਥਰੂਮ 'ਚ ਬਹਿ ਕੇ ਨਾ ਹੱਥ ਨਾਲ ਸਾਰੇ ਕੱਪੜੇ ਧੋਤੇ ਨਵੇਂ ਜਿਹੜੇ ਲੈ ਕੇ ਗਏ ਸੀ। ਬਾਕੀ ਜੱਪ ਨੂੰ ਨਵਾਇਆ ਧਵਾਇਆ ਸੀ। ਆਹ ਸਾਰੇ ਆਹ ਸਾਰੇ ਜਿਵੇਂ ਕਹਿ ਸਕਦੇ ਹੱਥ ਨਾਲ ਧੋਤੇ ਮੈਂ, ਤੇ ਮੇਰੇ ਪੈਰਾਂ ਨੂੰ ਲੱਗ ਗਈ ਠੰਡ। ਹੁਣ ਮੇਰੇ ਇੰਨੇ ਪੈਰ ਠਰੀ ਜਾਂਦੇ ਸੀ ਨਾ, ਮੈਂ ਜਦੋਂ ਟਿਊਸ਼ਨ ਪੜ੍ਹਾਉਣ ਲੱਗੀ ਤੇ ਮੈਂ ਦਵਾ ਦਵ ਜਰਾਬਾਂ ਪਾਈਆਂ। ਹੁਣ ਦਿਖਾਵਾਂ, ਹੁਣ ਮੈਂ ਜੁਰਾਬਾਂ ਨਾਲ ਪਾਏ ਆ ਬੂਟ ਤੇ ਹੁਣ ਪੈਰ ਨਿੱਘੇ ਹੋਏ ਆ ਮੇਰੇ ਥੋੜ੍ਹੇ ਜਿਹੇ ਤੇ ਥੋੜ੍ਹਾ ਜਿਹਾ ਮੈਨੂੰ ਆਇਆ ਸਾਹ। ਜੱਪ ਤੇ ਮੰਮੀ ਗਏ ਥੋੜ੍ਹਾ ਜਿਹਾ, ਉਹ ਜਾਂਦੇ ਹੁੰਦੇ ਮੰਨ ਕੇ ਘੁੰਮਣ ਫਿਰਨ, ਜਦੋਂ ਟਿਊਸ਼ਨ ਪੜ੍ਹਾਉਂਦੀ ਹਾਂ, ਉਹ ਵੀ ਆਉਣ ਵਾਲੇ ਆ ਬਸ ਆਪਣੇ। ਤੇ ਬਾਕੀ ਨਾ ਤੁਹਾਨੂੰ ਪਤਾ ਕੀ ਹੋਇਆ, ਤੁਹਾਨੂੰ ਮੈਂ ਸਹੀ ਦੱਸਾਂ, ਮੇਰੇ ਨਾ ਸੂਟ ਜਿਵੇਂ ਵਰੀ ਵਾਲੇ ਸੂਟ ਆ ਸਾਰੇ, ਤੁਹਾਨੂੰ ਮੈਂ ਕੱਲ੍ਹ ਵੀ ਕੁਛ ਦਿਖਾਏ, ਕੁਛ ਅੱਜ ਦਿਖਾਤੇ ਨਾ। ਉਹ ਨਾ ਵਰੀ ਵਾਲੇ ਕੱਪੜੇ ਜਿਹੜੇ ਹਰ ਸਾਲ ਕੀ ਕਰਦੀ ਹਾਂ, ਉਹਨੂੰ ਕੱਢ ਲੈਂਦੀ ਹਾਂ, ਪਾਉਂਦੀ ਹੈ ਨਹੀਂ, ਕੱਢ ਲੈਂਦੀ ਹਾਂ, ਕੱਢ ਕੇ ਉਹਨੂੰ ਜਿਵੇਂ ਸਰਦੀ 'ਚ ਬਾਹਰ ਕੱਢ ਕੇ ਰੱਖ ਲਏ, ਪਾਉਂਦੀ ਮੈਂ ਹੈ ਨਹੀਂ, ਫੇਰ ਸਾਂਭ ਦਿੰਦੀ ਹਾਂ, ਫੇਰ ਕੱਢ ਲੈਂਦੀ ਹਾਂ, ਫੇਰ ਸਾਂਭਦੀ, ਐਂ ਕੁਛ ਹੀ ਚੱਲੀ ਜਾਂਦਾ, ਪੰਜ ਸਾਲ ਹੋ ਗਏ ਮੇਰੇ। ਅਤੇ ਮੈਂ ਕਦੇ ਵੀ ਨਾ, ਦੋ ਮਿੰਟ ਕੱਢ ਕੇ ਗੱਲ ਕਰ ਲੈਂਦੇ ਹਾਂ। ਅਤੇ ਕਦੇ ਵੀ ਮੈਂ ਮੰਨ ਕੇ ਚਲੋ ਪਾਈ ਨਹੀਂ, ਬਸ ਮੈਂ ਕੱਢ ਲੈਂਦੀ ਹਾਂ, ਧੋ ਲੈਂਦੀ ਹਾਂ, ਪ੍ਰੈਸ ਕਰ ਲੈਂਦੀ ਹਾਂ ਅਤੇ ਰੱਖ ਪਾਏ ਰਹਿੰਦੇ ਆ ਅਤੇ ਬਸ ਉੱਦਾਂ ਹੀ ਉਹਨੂੰ ਅਗੇਨ ਉਹਨਾਂ ਨੂੰ ਸਾਂਭ ਦਿੰਦੀ ਹਾਂ। ਅਤੇ ਐਤਕੀ ਬਸ ਹੁਣ ਮੈਂ ਮਨ ਬਣਾਇਆ ਕਿ ਮੈਂ ਵਾਸ਼ ਕਰਨ, ਅੱਜ ਮੈਨੂੰ ਲੱਗਦਾ ਮੈਂ ਚਾਰ ਸੂਟ ਧੋਤੇ ਆ, ਕੁਛ ਕੱਲ੍ਹ ਨੂੰ ਧੋ ਲਾਂਗੇ, ਕੱਲ੍ਹ ਨੂੰ ਵੀ ਧੋਣ ਵਾਲੀ ਮੈਂ ਪੰਡ ਇਕੱਠੀ ਕਰ ਲਈ ਆ ਉਹਦੀ। ਕੁਛ ਮੰਨ ਕੇ ਜੈਗਿੰਗ ਵਗੈਰਾ, ਗਰਮ ਵਗੈਰਾ, ਸ਼ਰਟ ਵਗੈਰਾ ਹੈ ਨਾ, ਉਹ ਚੀਜ਼ਾਂ ਵੀ ਕੱਢ ਲਈਆਂ, ਸ਼ੋਲ ਵਗੈਰਾ ਕੁਛ ਕੁ। ਕੱਪੜੇ ਬਹੁਤ ਜ਼ਿਆਦਾ ਬਈ ਹੋ ਜਾਂਦੇ, ਜਿੰਨੇ ਮਰਜ਼ੀ ਆਪਾਂ ਨਹੀਂ ਬਾਏ ਕਰਦੇ ਫਿਰ ਵੀ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ। ਅਤੇ ਕੱਲ੍ਹ ਵੀ ਧੋਵਾਂਗੇ ਆਪਾਂ ਕੱਪੜੇ। ਪੈਰ ਬੜੇ ਠਰੀ ਜਾਂਦੇ ਸੀ, ਜਰਾਬਾਂ ਪਾਈਆਂ ਮਸਾਂ ਸਾਹ। ਅਤੇ ਉਹ ਨਾ ਕੱਪੜੇ ਐਤਕੀ ਮੈਂ ਮਨ ਬਣਾਇਆ ਕਿ ਹੁਣ ਮੈਂ ਜਿਵੇਂ ਚਾਰ ਅੱਜ ਧੋ ਲਏ, ਕੁਛ ਕੁ ਕੱਲ੍ਹ ਨੂੰ ਧੋ ਲੂੰ। ਮੈਂ ਨਾ ਸੂਟਾਂ ਨੂੰ ਨਾ ਇਹਨਾਂ ਨੂੰ ਹੰਢਾਵਾਂ, ਹੰਢਾਉਣਾ ਨਹੀਂ ਮਤਲਬ ਇਹਨਾਂ ਨੂੰ ਪਾ ਲਿਆ ਕਰਾਂ ਹੈ ਨਾ, ਪਾ ਕੇ ਅਤੇ ਚੱਲ ਜਿੰਨਾ ਚਿਰ ਮੇਰਾ ਜੀਅ ਕੀਤਾ ਮੈਂ ਪਾ ਲੂੰ, ਫਿਰ ਉਹ ਤੋਂ ਬਾਅਦ ਦੇਖੀ ਜਾਊਗਾ ਨਾ। ਇਹਨੂੰ ਨਾ ਸਾਂਭਣ ਵਾਲਾ ਕਿੱਸਾ ਖਤਮ ਕਰਾਂ ਛੇਤੀ ਤੋਂ ਛੇਤੀ, ਮੈਨੂੰ ਇਹ ਹੋਇਆ ਪਿਆ। ਇਹਨਾਂ ਨੂੰ ਸਾਂਭਣ ਵਾਲਾ ਕਿੱਸਾ ਮੇਰਾ ਇਰਾਦਾ ਹੈ ਮੈਂ ਜਲਦੀ ਤੋਂ ਜਲਦੀ ਖਤਮ ਕਰਾਂ, ਸਾਲ ਦੋ ਕੁ ਸਾਲਾਂ ਦੇ ਅੰਦਰ ਅੰਦਰ ਇਹਨਾਂ ਨੂੰ ਕਿੱਸੇ ਨੂੰ ਖਤਮ ਕਰਾਂ। ਅਗੇਨ ਇਹਨਾਂ ਨੂੰ ਸਾਂਭਣਾ, ਫੇਰ ਕੱਢਣਾ ਬਾਹਰ, ਫੇਰ ਸਾਂਭੋ, ਫੇਰ ਕੱਢੋ, ਆਹੀ ਕੁਛ ਹੀ ਚੱਲੀ ਜਾਂਦਾ ਮੇਰਾ ਤਾਂ ਵਰੀ ਦੇ ਕੱਪੜਿਆਂ ਦਾ। ਪਰ ਬਹੁਤ ਹੱਦ ਤੱਕ ਹੁਣ ਬਸ ਮੈਂ ਸੋਚ ਮਨ ਨੂੰ ਬਣਾਇਆ। ਬਾਕੀ ਮੈਂ ਤੁਹਾਡੇ ਸਾਹਮਣੇ ਕੱਪੜੇ ਨਾ ਘਰੇ ਵੇਅਰ ਗਰਮੀ ਤਾਂ ਬਿਲਕੁਲ ਹੀ ਨਹੀਂ ਕਰਦੀ, ਲੋਅਰ ਟੀ ਸ਼ਰਟ 'ਚ ਹੀ ਰਹਿੰਦੀ ਹਾਂ। ਸਰਦੀ ਦੇ ਵਿੱਚ ਮੈਂ ਫਿਰ ਵੀ ਜਿਵੇਂ ਹੁਣ ਵੇਅਰ ਕਰ ਲੈਂਦੀ ਹਾਂ ਕੁਛ ਹੈ ਨਾ, ਵੀਡੀਓਜ਼ ਵਗੈਰਾ ਕਰਕੇ ਹੁਣ ਮੈਂ ਸੂਟ ਪਾਉਂਦੀ ਹੁੰਦੀ ਹਾਂ ਜ਼ਿਆਦਾ। ਨਾਲੇ ਤਾਂ ਮੈਂ ਕਿਹਾ ਹੰਢ ਜਾਣਗੇ, ਦੋ ਕੰਮ ਹੋਣਗੇ, ਨਾਲ ਵੀਡੀਓ 'ਚ ਹੋ ਜਾਣਗੇ, ਨਾਲੇ ਮੇਰੇ ਸੂਟ ਹੰਢ ਜਾਣਗੇ। ਤਾਂ ਕਰਕੇ ਹੁਣ ਮੈਂ ਅੱਜ ਸਾਰਾ ਪਟਾਰਾ ਇੱਧਰਲਾ ਸਾਰੀ ਅਲਮਾਰੀ ਦੀ ਸੈਟਿੰਗ ਕੀਤੀ। ਤੁਹਾਨੂੰ ਅਨਸਟਿਚ ਵੀ ਸੂਟ ਦਿਖਾਇਆ ਨਾ ਕਈ, ਕਾਫੀ ਸਾਰੇ ਮੇਰੇ ਅਨਸਟਿਚ ਸੂਟ ਵੀ ਪਏ ਆ ਮੇਰੇ ਕੋਲ। ਅਤੇ ਕਾਫੀ ਸਾਰੇ ਸੈਟਿੰਗ ਬਹੁਤ ਆ ਸਾਰੀ ਪ੍ਰੋਪਰ ਕਹਿ ਸਕਦੀ ਮੇਰੇ ਬੈੱਡ ਦੀ ਅਤੇ ਅਲਮੀਰਾ ਦੀ ਅੱਜ ਦੁਬਾਰਾ ਸੈਟਿੰਗ ਕਰ ਲਈ। ਅਤੇ ਅੱਜ ਮੈਂ ਨਾ ਤੁਹਾਡੇ ਸਾਹਮਣੇ ਬਣਾਉਣੀ ਸੀ ਕੜ੍ਹੀ। ਮੈਂ ਇੰਨੀ ਕੁ ਜ਼ਿਆਦਾ ਥੱਕ ਗਈ ਸੀ ਨਾ, ਮੈਂ ਮਸਾਂ ਤਿੰਨ ਵਜੇ ਤੱਕ ਤਾਂ ਮਸਾਂ ਫਰੀ ਹੋਈ ਸੀ। ਮੈਂ ਵਲੋਗ ਦੀ ਐਡੀਟਿੰਗ ਕਰ ਕੁਰ ਕੇ ਤਿੰਨ ਵਜੇ ਬੱਚਿਆਂ ਨੇ ਆਉਣਾ ਸੀ, ਬਸ ਮੈਂ ਉਦੋਂ ਬਸ ਫਰੀ ਹੋਈ ਸੀ ਅਤੇ ਮੇਰੀ ਸਬਜ਼ੀ ਸੁਬਜ਼ੀ ਬਣਾਉਣ ਦੀ ਮੇਰੀ ਕੋਈ ਵੀ ਵਾਹ ਨਹੀਂ ਸੀ। ਅਤੇ ਕਿਉਂਕਿ ਮੈਂ ਬਣਾਉਣੀ ਸੀ ਕੜ੍ਹੀ, ਸਹੀ ਦੱਸਾਂ ਤੁਹਾਨੂੰ, ਮੈਂ ਬਣਾਉਣੀ ਸੀ ਕੜ੍ਹੀ ਅਤੇ ਫਿਰ ਬਸ ਮੇਰੇ ਟਾਈਮ ਨਾ ਲੱਗਣ ਕਰਕੇ ਮੈਂ ਕੜ੍ਹੀ ਰਹਿ ਗਈ ਵਿੱਚ, ਕੁਛ ਲੱਸੀ ਵੀ ਨਹੀਂ ਫੜ ਕੇ ਲਿਆਂਦੀ ਅਤੇ ਉਹਦੇ ਕਰਕੇ ਕੜ੍ਹੀ ਰਹਿ ਗਈ ਮੇਰੀ। ਅਤੇ ਫਿਰ ਭਈ ਮੰਮੀ ਕਹਿੰਦੇ ਕੋਈ ਨਾ, ਅੱਜ ਆਪਾਂ ਨਾ ਚਟਨੀ ਕੁੱਟ ਲੈਂਦੇ ਹਾਂ। ਅਸੀਂ ਸੋਚਿਆ ਚਟਨੀ ਕੁੱਟਾਂਗੇ ਵੀ ਚਟਨੀ ਨਾਲ ਖਾ ਲਾਂਗੇ, ਐਡਾ ਤਾਂ ਕੋਈ ਹੈ ਹੀ ਨਹੀਂ ਗੀ ਗੱਲਬਾਤ ਨਾ, ਅਤੇ ਚਲੋ ਭਈ ਆਪਾਂ ਚਟਨੀ ਨਾਲ ਖਾ ਲਾਂਗੇ ਅਸੀਂ ਸੋਚਿਆ।
ਤੇ ਪਰ ਚਟਨੀ ਨਾਲ ਚਲੋ ਕੋਈ ਗੱਲ ਨਹੀਂ, ਖਾ ਲਾਂਗੇ। ਪਰ ਫਿਰ ਮੈਨੂੰ ਆਇਆ ਮਨਾ ਅਸੀਂ ਤਾਂ ਖਾ ਲਾਂਗੇ ਚਲੋ ਹਨਾ, ਪਰ ਜੱਪ ਤਾਂ ਨਹੀਂ ਨਾ ਖਾਊਗਾ। ਜੱਪ ਨੂੰ ਤਾਂ ਦਾ ਤਾਂ ਦਾਲ ਜਾਂ ਆਲੂ ਚਾਹੀਦੇ ਆ ਨਾ। ਫਿਰ ਮੈਂ ਦਵਾ ਦਵ ਸੁੱਕੇ ਆਲੂ ਕੱਟੇ ਤੇ ਆਹ ਦੇਖੋ, ਸੁੱਕੇ ਆਲੂਆਂ ਨੂੰ ਲਾਇਆ ਤੜਕਾ। ਤੇ ਹੁਣ ਮੈਨੂੰ ਐਂ ਆ, ਚੱਲ ਸਾਡਾ ਵੱਡਿਆਂ ਦਾ ਸਾਰਿਆਂ ਦਾ ਸਰ ਜਾਂਦਾ ਹੁੰਦਾ ਹਨਾ, ਨਾ ਵੀ ਕੁਛ ਖਾਵਾਂਗੇ। ਚਟਨੀ ਕੁੱਟ ਲਈ ਸੀ ਆਪਾਂ। ਬਾਕੀ ਅਚਾਰ ਤੁਹਾਨੂੰ ਪਤਾ ਬਹੁਤ ਟੇਸਟੀ ਪਾਇਆ, ਬਾਕੀ ਪਈ ਹੁੰਦੀ ਆ ਮਾੜੀ ਮੋਟੀ ਸਬਜ਼ੀ ਫਰਿੱਜ 'ਚ, ਡੈਡੀ ਜੋਗੀ ਤਾਂ ਨਿਕਲ ਹੀ ਆਉਣੀ ਸੀ। ਹਸਬੈਂਡ ਅੱਜ ਅਸੀਂ ਪ੍ਰੋਪਰ ਕਹਿ ਸਕਦੇ, ਅਸੀਂ ਸੋਚਿਆ ਸੀ ਕਹਿ ਐਦਾਂ ਪ੍ਰੋਪਰ ਕਹਿ ਸਕਦੇ ਕਿ ਅੱਜ ਅਸੀਂ ਸੋਚਿਆ ਸੀ ਸਬਜ਼ੀ ਨਹੀਂ ਬਣਾਉਣੀ, ਪਰ ਜਿਹੜੀ ਸਬਜ਼ੀ ਸਾਨੂੰ ਬੇਟੇ ਕਰਕੇ ਫਿਰ ਮੈਨੂੰ ਬਣਾਉਣੀ ਪੈ ਗਈ। ਚਲੋ ਆਲੂ ਹੀ ਧਰੇ ਮੈਂ, ਕੁਛ ਹੋਰ ਨਹੀਂ ਧਰਿਆ ਮੈਂ, ਕਿਉਂਕਿ ਨਾ ਮੈਨੂੰ ਐਂ ਸੀ ਜੇ ਕੋਈ ਹੋਰ ਸਬਜ਼ੀ ਬਣਾਉਂਗੀ ਨਾ, ਫਿਰ ਸਵੇਰੇ ਮੈਂ ਕੜ੍ਹੀ ਬਣਾਉਣੀ, ਫਿਰ ਐਂ ਹੋਊਗਾ ਪਈ ਹੋਈ ਸਬਜ਼ੀ, ਹੁਣ ਕੜ੍ਹੀ ਫੇਰ ਬਣਾ ਲਾਂਗੇ। ਨਹੀਂ ਫਿਰ ਹੁਣ ਪਤਾ ਜਦੋਂ ਨਾ ਹੋਈ ਸੁਬਾਹ ਸੁਬਾਹ ਸਵੇਰੇ ਹੀ ਧਰ ਦੂੰਗੀ ਕੜ੍ਹੀ। ਅਤੇ ਚਲੋ ਜੀ, ਬਸ ਆਹ ਕੱਪੜੇ ਵੀ ਲਾਹ ਕੇ ਬਸ ਅੰਦਰ ਧਰ ਮੈਂ। ਤੇ ਚਲੋ ਜੀ, ਅੱਜ ਮੈਨੂੰ ਐਂ ਲੱਗਦਾ ਮੇਰੇ ਕਮਰੇ ਦੇ ਪ੍ਰੋਪਰ ਕਹਿ ਸਕਦੇ ਕੱਪੜਿਆਂ ਦਾ ਕੰਮ ਅੰਦਰੋਂ ਨਿਬੜ ਗਿਆ। ਨਾਲੇ ਕੱਢ ਲਏ ਮੈਂ। ਆਹ ਦਿਖਾਇਆ ਸੀ ਤੁਹਾਨੂੰ ਯੈਲੋ, ਇਹ ਵਾਲਾ ਕੱਢ ਲਿਆ। ਫਰੋਜੀ ਦਿਖਾਇਆ ਸੀ ਇੱਕ ਤੁਹਾਨੂੰ ਫੁੱਲ ਹੈਵੀ ਜਿਹੜਾ ਸੀ ਕਮੀਜ਼ ਵਾਲਾ, ਕਿੱਧਰ ਗਿਆ ਇਹ? ਆਹ ਦੇਖੋ ਕਿੱਧਰ ਗਿਆ, ਹੈਵੀ ਸੀ ਪੂਰਾ ਇਹ। ਦਿਖਾਨੀ ਇੱਕ ਮਿੰਟ ਤੁਹਾਨੂੰ। ਆਹ ਦੇਖੋ, ਆਹ ਪੂਰਾ ਹੈਵੀ ਸੀ, ਉਹ ਕੱਢ ਲਿਆ ਇੱਕ। ਆਹ ਵਾਲਾ ਤਾਂ ਬਿਲਕੁਲ, ਇੱਕ ਆਹ ਵਾਲਾ, ਇਹ ਸਾਰਾ ਬਿਲਕੁਲ ਸਹੀ ਪਿਆ ਹੈਗਾ। ਤੇ ਉਦੋਂ ਬਾਅਦ ਤੁਹਾਨੂੰ ਮਿਲਾਂਗੇ ਆਪਾਂ, ਜੇ ਟਾਈਮ ਹੋਇਆ ਤਾਂ ਮਿਲਾਂਗੇ, ਨਹੀਂ ਤਾਂ ਫਿਰ ਇੱਥੇ ਵੀਡੀਓ the and ਸਮਝੋ ਤੁਸੀਂ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਬੈਲ ਆਈਕਨ ਦਾ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦਾ ਵੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਜੇ ਇਹ ਤੋਂ ਬਾਅਦ ਕੋਈ ਟਾਈਮ ਹੋਇਆ, ਕੋਈ ਵੀਡੀਓ ਬਾਕੀ ਟਾਈਮ ਵਗੈਰਾ ਲੱਗਾ ਸ਼ੂਟ ਕਰਨ ਦਾ ਤਾਂ ਜ਼ਰੂਰ ਕਰਾਂਗੇ। ਨਹੀਂ ਹੁਣ ਮੈਂ ਇੱਕ ਵਾਰੀ ਵਾਕ ਵਗੈਰਾ ਕਰਦੀ ਹਾਂ ਤੇ ਕੱਪੜੇ ਵਗੈਰਾ ਸਾਂਭਦੀ ਪਹਿਲਾਂ, ਫਿਰ ਵਾਕ ਕਰਦੀ ਹਾਂ ਤੇ ਫਿਰ ਉਹ ਤੋਂ ਬਾਅਦ ਮਿਲਾਂਗੇ ਆਪਾਂ ਤੁਹਾਨੂੰ ਸਿੱਧਾ।